ਚਰਖਾ ਲੈ ਦੇ ਨੀ ਭੋਲੀਏ ਮਾਏ, ਸਾਡੇ ਕੱਤਣ ਦੇ ਦਿਨ ਆਏ। ਚਰਖਾ ਐਸਾ ਘੜੀ ਤਰਖਾਣਾ, ਅਸਾਂ ਪੇਕਿਆਂ ਤੋਂ ਲੈ ਜਾਣਾ। ਚਰਖਾ ਐਸਾ ਘੜੀ ਦਿਲ ਲਾ ਕੇ, ਦੇਖਣ ਸਹੁਰੇ ਪੇਕੇ ਆ ਕੇ। ਮੇਰੇ ਚਰਖੇ ਦੀ ਮਾਲ ਪੁਰਾਣੀ, ਕਿਹੜੀ ਕੱਤੂਗੀ ਰੁਕਮਣ ਰਾਣੀ। ਸਈਆਂ ਕੱਤ ਕੱਤ ਦਾਜ ਬਣਾਏ, ਨੀ ਮੈਨੂੰ ਕਮਲੀ ਨੂੰ ਹੋਸ਼ ਨਾ ਆਵੇ। ਸਈਆਂ ਕੱਤ ਕੱਤ ਭਰੀਆਂ ਪੱਛੀਆਂ, ਨੀ ਮੈਂ ਖੇਲਣ ਦੇ ਵਿੱਚ ਰਹੀਆਂ। ਚਰਖੇ ਮੇਰੇ ਨੂੰ ਲੱਗੇ ਹੋਏ ਕਾਪੇ, ਧੀਆਂ ਤੋਰ ਕੇ ਰੋਂਦੇ ਮਾਪੇ। ਚਰਖੇ ਮੇਰੇ ਨੂੰ ਲੱਗੇ ਹੋਏ ਹੀਰੇ, ਭੈਣਾਂ ਤੋਰ ਕੇ ਰੋਂਦੇ ਵੀਰੇ। ਆ ਜੋ ਚਾਚਿਓ ਤੇ ਤੁਸੀਂ ਤਾਇਓ, ਮੈਨੂੰ ਦੂਰ ਵਿਦਾ ਕਰ ਆਇਓ। ਡੋਲੀ ਚੱਕ ਲਈ ਚਾਰ ਕੁਹਾਰਾਂ, ਨੀ ਮੈਂ ਕੂੰਜ ਦੇ ਵਾਂਗ ਕੁਰਲਾਵਾਂ। ਡੋਲੀ ਜਾ ਕੇ ਜੰਗਲ ਵਿੱਚ ਲਾਹੀ, ਨਾ ਕੋਈ ਭੈਣ ਤੇ ਨਾ ਕੋਈ ਭਾਈ, ਨਾ ਕੋਈ ਭੈਣ ਤੇ ਨਾ ਕੋਈ ਭਾਈ।